ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਮੰਦਭਾਗੀ ਘਟਨਾ ਹੋਈ ਹੈ, ਜਿਹੜੇ ਜਸ਼ਨਪ੍ਰੀਤ ਸਿੰਘ ਦਾ, ਮੇਰੇ ਪੁੱਤਰ ਦਾ ਜਿਹੜਾ ਐਕਸੀਡੈਂਟ ਹੋਇਆ, ਉਹਦੇ ਵਿੱਚ ਜਿਹੜੀ ਜਨਾਨੀ ਭੈਣ ਸਾਡੀ, ਦੋ ਬੱਚੇ ਜਿਹੜੇ ਇਦਾਂ ਹੋ ਗਏ, ਉਹਨਾਂ ਦਾ ਬਹੁਤ ਸਾਨੂੰ ਦੁੱਖ ਹੈ, ਬਹੁਤ ਜ਼ਿਆਦਾ ਦੁੱਖ ਹੈ, ਅਸੀਂ ਬਿਆਨ ਨਹੀਂ ਕਰ ਸਕਦੇ। ਪਰ ਇੱਕ ਹੋਰ ਘਟਨਾ ਵਾ ਜਿਹੜੀ ਉਹਦੇ ਉੱਤੇ ਇਲਜ਼ਾਮ ਲਗਾਇਆ ਜਾ ਰਿਹਾ ਵਾ ਵੀ ਇਹ ਬੰਦਾ ਡਰੱਗਸ ਕਰਦਾ ਸੀ। ਇਹ ਅ, ਮੇਰਾ ਪੁੱਤਰ ਡਰੱਗਸ ਨਹੀਂ ਸੀ ਕਰਦਾ। ਮੇਰਾ ਪੁੱਤਰ ਬਿਲਕੁਲ ਅੰਮ੍ਰਿਤਧਾਰੀ ਬੱਚਾ ਵਾ, ਛੋਟੇ ਹੁੰਦਿਆਂ ਤੋਂ ਉਹਨਾਂ ਅੰਮ੍ਰਿਤ ਛਕਿਆ ਹੋਇਆ ਵਾ। ਤੇ ਤੁਹਾਡੇ ਅੱਗੇ ਬੇਨਤੀ ਹੈ ਵੀ ਇਹਦਾ ਖੁਲਾਸਾ ਕੀਤਾ ਜਾਵੇ, ਜਿਹੜਾ ਇਹ ਗਲਤ ਇਲਜ਼ਾਮ ਲਾਉਣ ਡਏ ਆ ਵੀ ਡਰੱਗਸ ਕਰਨ ਦੇ, ਡਰੱਗਸ ਕੀਤਾ ਵਾ। ਕੋਈ ਵੀ ਬੰਦਾ ਜਾਣ ਕੇ ਐਕਸੀਡੈਂਟ ਨਹੀਂ ਕਰਦਾ। ਬਹੁਤ ਮੰਦਭਾਗੀ ਖਬਰ ਆ। ਉਹ ਜਿਹੜੀ ਭੈਣ ਸਾਡੀ, ਦੋ ਬੱਚੇ ਜਿਹੜੇ ਇਦਾਂ ਹੋ ਗਏ ਆ, ਹੋਰ ਵੀ ਜਿੱਦਾਂ ਵੀ ਹੈ ਨੁਕਸਾਨ ਹੋਇਆ, ਉਹ ਬਹੁਤ ਦੁੱਖ ਹੈ ਉਸ ਚੀਜ਼ ਦਾ, ਬਹੁਤ ਜ਼ਿਆਦਾ ਦੁੱਖ ਹੈ, ਇੰਨਾ ਦੁੱਖ ਹੈ ਵੀ ਅਸੀਂ ਬਿਆਨ ਨਹੀਂ ਕਰ ਸਕਦੇ। ਤੇ ਪਰ ਬੱਚੇ ਦੇ ਉੱਤੇ ਗਲਤ ਇਲਜ਼ਾਮ ਨਾ ਲਾਏ ਜਾਣ ਵੀ ਇਹ ਡਰੱਗਸ ਹੈ। ਇਹਦੇ ਉੱਤੇ ਸਾਡੇ ਉੱਤੇ ਬਹੁਤ ਮਾੜਾ ਅਸਰ ਹੋਣ ਡਿਆ ਵਾ ਇਸ ਚੀਜ਼ ਦਾ। ਜਿਹੜਾ ਦੇਖਦਾ ਉਹੀ ਕਹਿੰਦਾ ਵਾ ਵੀ ਇਹ ਬੰਦਾ ਡਰੱਗਸ ਕਰਦਾ, ਜੇ ਉਹ ਇਹ ਗਲਤ ਹੈ। ਅੱਜ ਪੁੱਤਰ ਸਾਡੇ ਵਾਸਤੇ ਪਿੰਡ ਦੇ ਮੋਹਤਬਾਰ ਖੜੇ ਨੇ, ਇਹਨਾਂ ਨੂੰ ਤੁਸੀਂ ਪੁੱਛ ਲਓ ਵੀ ਇਹ ਡਰੱਗਸ ਕਰਦਾ ਕਿ ਨਹੀਂ। ਅੰਮ੍ਰਿਤਧਾਰੀ ਮੇਰਾ ਪੁੱਤ ਸੀਗਾ। ਆਹ ਚੀਜ਼ ਆ ਇਲਜ਼ਾਮ ਨਾ ਲਾਓ, ਡਰੱਗਸ ਦਾ ਇਲਜ਼ਾਮ ਨਾ ਲਾਓ। ਮੈਂ ਹੱਥ ਜੋੜਦਾ ਤੁਹਾਡੇ ਅੱਗੇ, ਤੁਹਾਡੇ ਅੱਗੇ ਬੇਨਤੀ ਹੈ ਵੀ ਇਹ ਚੀਜ਼ ਦਾ ਇਲਜ਼ਾਮ ਨਾ ਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਵਿੰਦਰ ਸਿੰਘ ਦੇ ਪਰਿਵਾਰ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ, ਮੇਰਾ ਬਹੁਤ ਰਿਲੇਸ਼ਨ ਵਧੀਆ ਇਹਨਾਂ ਨਾਲ, ਆਉਣਾ ਜਾਣਾ ਸਾਡਾ ਪਰਿਵਾਰ ਵਰਗੂ ਹੈ। ਉਹ ਬੱਚੇ ਨਾਲ ਵੀ ਮੇਰੀ ਗੱਲਬਾਤ ਹੁੰਦੀ ਰਹਿੰਦੀ ਸੀ। ਸਵੇਰੇ ਜਦੋਂ ਗੱਲ ਹੋਣੀ ਉਦੋਂ ਵੀ ਉਹਦੇ ਮੂੰਹ ਚੋਂ ਬਾਣੀ, ਸ਼ਾਮਾਂ ਨੂੰ ਜੇ ਕਿਤੇ ਗੱਲ ਹੋਣੀ ਤੇ ਤਾਂ ਵੀ ਬਾਣੀ ਪੜ੍ਹਦਾ ਸੀ। ਤੇ ਜਿਹੜੀ ਘਟਨਾ ਹੋਈ, ਐਕਸੀਡੈਂਟ ਹੋਇਆ ਵਾ, ਉਹਦਾ ਅਸੀਂ ਵੀ ਆਹ ਗੁਰਦੁਆਰੇ ਸਾਹਮਣੇ ਖੜ੍ਹੇ ਹਾਂ। ਅਸੀਂ ਬਹੁਤ ਮਤਲਬ ਜਿਹੜਾ ਪਰਿਵਾਰ ਚੱਲ ਗਏ, ਆਪਾਂ ਉਹਨਾਂ ਦਾ ਬਹੁਤ ਮਤਲਬ ਅ, ਦਿਲੋਂ ਕਹਿੰਦੇ ਕਿ ਸੱਚੇ ਪਾਤਸ਼ਾਹ ਉਹ, ਆ- ਆਤਮਾ ਨੂੰ ਸ਼ਾਂਤੀ ਮਿਲੇ ਤੇ ਬਹੁਤ ਵੱਡਾ ਦੁੱਖ ਲੱਗਾ ਸਾਨੂੰ ਵੀ। ਪਰ ਜਿਹੜਾ ਜਸ਼ਨਪ੍ਰੀਤ ਤੇ ਇਲਜ਼ਾਮ ਲੱਗ ਰਿਹਾ ਨਾ ਡਰੱਗ ਦਾ, ਉਹ ਬਿਲਕੁਲ ਬੇਬੁਨਿਆਦ ਹੈ। ਖਾਸ ਕਰਕੇ ਸਾਡੇ ਪੰਜਾਬੀ ਵੀਰ ਜਿਹੜੇ ਟਰੱਕ ਚਲਾ ਰਹੇ ਆ ਨਾ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਭਾਈ, ਆਪਣਿਆਂ ਨੂੰ ਆਪ ਨਾ ਭੰਡੋ। ਉਹ ਮੁੰਡਾ ਬਿਲਕੁਲ ਇੱਕ ਚੀਜ਼ ਦੀ ਅਸੀਂ ਗਰੰਟੀ ਲੈਂਦੇ ਹਾਂ ਕਿ ਉਹਨੇ ਡਰੱਗ ਨਹੀਂ ਕੀਤੀ। ਜੇ ਕੋਈ ਉੱਤੇ ਗਲਤ ਇਲਜ਼ਾਮ ਲਾ ਰਿਹਾ ਵਾ ਤੇ ਤੁਸੀਂ ਸਗੋਂ ਡਟ ਕੇ ਖਲੋਵੋ ਉਹਦੇ ਨਾਲ ਕਿ ਉਹ ਇੱਕ ਸਿੱਖ ਨੂੰ ਕੋਈ ਬਦਨਾਮ ਨਾ ਕਰੇ, ਅੰਮ੍ਰਿਤਧਾਰੀ ਨੂੰ। ਉਹ ਮੁੰਡਾ ਬਿਲਕੁਲ ਇਸ ਕੰਮ ਦੇ ਵਿੱਚ ਕਦੀ ਜ਼ਿੰਦਗੀ 'ਚ ਜਾ ਨਹੀਂ ਸਕਦਾ, ਅਸੀਂ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ। ਤੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਵੀ ਜਿਹੜੇ ਉਹਦੇ ਤੇ ਗਲਤ ਕਮੈਂਟ ਕਰਨ ਦੇ ਨਾ, ਉਹ ਆਪਣਾ ਆਪਣਾ ਮੂੰਹ ਬੰਦ ਕਰੋ। ਹੱਥ ਜੋੜ ਕੇ ਬੇਨਤੀ ਆ ਕਿ ਉਹ ਇੱਕ ਅੰਮ੍ਰਿਤਧਾਰੀ ਨੂੰ ਇਦਾਂ ਨਾ ਬਦਨਾਮ ਕਰੋ ਕਿ ਉਹਨੇ ਡਰੱਗ ਕੀਤਾ ਸੀ, ਇਹ ਗੱਲ ਗਲਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਮੰਦਭਾਗੀ ਘਟਨਾ ਹੋਈ ਹੈ, ਜਿਹੜੇ ਜਸ਼ਨਪ੍ਰੀਤ ਸਿੰਘ ਦਾ, ਮੇਰੇ ਪੁੱਤਰ ਦਾ ਜਿਹੜਾ ਐਕਸੀਡੈਂਟ ਹੋਇਆ, ਉਹਦੇ ਵਿੱਚ ਜਿਹੜੀ ਜਨਾਨੀ ਭੈਣ ਸਾਡੀ, ਦੋ ਬੱਚੇ ਜਿਹੜੇ ਇਦਾਂ ਹੋ ਗਏ, ਉਹਨਾਂ ਦਾ ਬਹੁਤ ਸਾਨੂੰ ਦੁੱਖ ਹੈ, ਬਹੁਤ ਜ਼ਿਆਦਾ ਦੁੱਖ ਹੈ, ਅਸੀਂ ਬਿਆਨ ਨਹੀਂ ਕਰ ਸਕਦੇ।
ਪਰ ਇੱਕ ਹੋਰ ਘਟਨਾ ਵਾ ਜਿਹੜੀ ਉਹਦੇ ਉੱਤੇ ਇਲਜ਼ਾਮ ਲਗਾਇਆ ਜਾ ਰਿਹਾ ਵਾ ਵੀ ਇਹ ਬੰਦਾ ਡਰੱਗਸ ਕਰਦਾ ਸੀ। ਇਹ ਅ, ਮੇਰਾ ਪੁੱਤਰ ਡਰੱਗਸ ਨਹੀਂ ਸੀ ਕਰਦਾ। ਮੇਰਾ ਪੁੱਤਰ ਬਿਲਕੁਲ ਅੰਮ੍ਰਿਤਧਾਰੀ ਬੱਚਾ ਵਾ, ਛੋਟੇ ਹੁੰਦਿਆਂ ਤੋਂ ਉਹਨਾਂ ਅੰਮ੍ਰਿਤ ਛਕਿਆ ਹੋਇਆ ਵਾ। ਤੇ ਤੁਹਾਡੇ ਅੱਗੇ ਬੇਨਤੀ ਹੈ ਵੀ ਇਹਦਾ ਖੁਲਾਸਾ ਕੀਤਾ ਜਾਵੇ, ਜਿਹੜਾ ਇਹ ਗਲਤ ਇਲਜ਼ਾਮ ਲਾਉਣ ਡਿਆ ਵੀ ਡਰੱਗਸ ਕਰਨ ਦੇ, ਡਰੱਗਸ ਕੀਤਾ ਵਾ। ਕੋਈ ਵੀ ਬੰਦਾ ਜਾਣ ਕੇ ਐਕਸੀਡੈਂਟ ਨਹੀਂ ਕਰਦਾ। ਬਹੁਤ ਮੰਦ ਭਾਗੀ ਖਬਰ ਆ। ਉਹ ਜਿਹੜੀ ਭੈਣ ਸਾਡੀ, ਦੋ ਬੱਚੇ ਜਿਹੜੇ ਇਦਾਂ ਹੋ ਗਏ ਆ, ਹੋਰ ਵੀ ਜਿੱਦਾਂ ਵੀ ਹੈ ਨੁਕਸਾਨ ਹੋਇਆ, ਉਹ ਬਹੁਤ ਦੁੱਖ ਹੈ ਉਸ ਚੀਜ਼ ਦਾ, ਬਹੁਤ ਜ਼ਿਆਦਾ ਦੁੱਖ ਹੈ, ਇੰਨਾ ਦੁੱਖ ਹੈ ਵੀ ਅਸੀਂ ਬਿਆਨ ਨਹੀਂ ਕਰ ਸਕਦੇ। ਤੇ ਪਰ ਬੱਚੇ ਦੇ ਉੱਤੇ ਗਲਤ ਇਲਜ਼ਾਮ ਨਾ ਲਾਏ ਜਾਣ ਵੀ ਇਹ ਡਰੱਗਸ ਹੈ। ਇਹਦੇ ਉੱਤੇ ਸਾਡੇ ਉੱਤੇ ਬਹੁਤ ਮਾੜਾ ਅਸਰ ਹੋਣ ਡਿਆ ਵਾ ਇਸ ਚੀਜ਼ ਦਾ। ਜਿਹੜਾ ਦੇਖਦਾ ਉਹੀ ਕਹਿੰਦਾ ਵਾ ਵੀ ਇਹ ਬੰਦਾ ਡਰੱਗਸ ਕਰਦਾ ਜੇ ਉਹ, ਇਹ ਗਲਤ ਹੈ। ਅੱਜ ਪੁੱਤਰ ਸਾਡੇ ਵਾਸਤੇ ਪਿੰਡ ਦੇ ਮੋਤਬਾਰ ਖੜੇ ਨੇ, ਇਹਨਾਂ ਨੂੰ ਤੁਸੀਂ ਪੁੱਛ ਲਓ ਵੀ ਇਹ ਡਰੱਗਸ ਕਰਦਾ ਕਿ ਨਹੀਂ।